ਅਣਪਛਾਤੇ ਵਿਅਕਤੀਆਂ ਨੇ ਘਰ 'ਚੋਂ ਉਡਾਏ ਲੱਖਾਂ ਰੁਪਏ।
ਭਾਜੀ, ਕੱਲ ਐਕਚੁਅਲੀ ਨਾ ਤਾਏ ਦੇ ਬੇਟੇ ਦੀ ਅੰਗੇਜਮੈਂਟ ਸੀ, ਉੱਥੇ ਅਸੀਂ ਬਿਆਸ ਗਏ ਆ। ਸਵੇਰੇ 11, 10:30, 11 ਵਜੇ ਚੱਲ ਗਏ ਆ ਤੇ ਅਸੀਂ ਉਧਰੋਂ ਆਏ ਆ 11 ਕੁ ਵਜੇ।
ਠੀਕ ਹੈ। ਰਾਤ ਨੂੰ?
ਹਾਂਜੀ, ਰਾਤ ਨੂੰ ਸਾਰੇ ਚਲ ਗਏ ਆ ਤੇ ਲੋਕ ਲਾਗ ਲਾ ਕੇ ਗਏ ਅਸੀਂ ਬਾਹਰ ਆਪਣੇ। ਤੇ ਜਦੋਂ ਆਣ ਕੇ ਵੇਖਿਆ 11 ਵਜੇ ਕਿ ਆ ਲੰਬਾਰੀਆਂ ਲੰਬੂਰੀਆਂ ਖੁੱਲੀਆਂ
ਲੱਖਾਂ ਦੀ ਚੋਰੀ ਕਰਨ ਵਾਲੇ CCTV ਕੈਮਰੇ 'ਚ ਹੋਏ ਕੈਦ।
ਵੇਖੋ, ਬੜੀਆਂ ਹੁੰਦੀਆਂ ਵਾ ਜੀ, ਕਰਦੇ ਆ। ਉਹ ਮੁੰਡੇ ਤੇ ਆਪਣੀ 11 ਪਰਚੇ ਆ, 11 ਚੋਰੀਆਂ ਉਹਨੇ ਕੀਤੀ।
ਅੱਛਾ ਜੀ।
ਜਿਹੜਾ ਬੰਦਾ ਕੈਮਰੇ 'ਚ ਆ ਗਿਆ, ਉਹਦਾ ਤੇ ਮੈਂ ਤੁਹਾਨੂੰ ਮੂੰਹ ਤੇ ਕਹਦਾ ਕੋਈ ਬੰਦਾ ਸ਼ਾਤਰ, ਬੜਾ ਤਗੜਾ ਚੋਰ ਆ ਉਹ। ਜੇਲੇ ਵੀ ਬੜੀ ਵਾਰੀ ਹੋ ਆਇਆ ਉਹ, ਇੱਕ ਵਾਰੀ ਨਹੀਂ, ਬੜੀ ਵਾਰੀ।
ਰਿਸ਼ਤੇਦਾਰ ਦੀ ਕੁੜਮਾਈ ਦਾ ਪ੍ਰੋਗਰਾਮ ਦੇਖਣਾ ਪਰਿਵਾਰ ਨੂੰ ਪਿਆ ਮਹਿੰਗਾ।
ਤੇ ਲੋਕ ਵੀ ਖੁੱਲੇ ਤੋੜੇ ਸੀ ਤੇ ਵਿੱਚ ਤਿੰਨ ਤੋਂ ਪਲੱਸ ਕੈਸ਼ ਸੀ ਸਾਡੇ ਕੋਲ ਤੇ 2 ਕੁ ਤੋਲੇ ਸੋਨਾ ਪਿਆ ਸੀ, ਉਹ ਸਾਡਾ ਨਹੀਂ ਹੈਗਾ, ਉਹ ਚੋਰੀ ਕੀਤਾ।
ਠੀਕ ਹੈ।
ਸਾਡੇ ਕੈਮਰੇ ਲੱਗੇ ਸੀ CCTV ਤੇ ਉਹਨਾਂ 'ਚ ਅਸੀਂ ਕਢਵਾਈ ਆ ਤੇ ਉਹ 'ਚ ਬੰਦੇ ਦੀ ਫੋਟੋ ਵੀ ਆਈ ਆ ਤੇ ਇੱਥੇ ਪੇਚਕਸ ਪਿਆ ਸੀ ਉਹਨਾਂ ਦਾ।
police ਕਰ ਰਹੀ ਪੂਰੇ ਮਾਮਲੇ ਦੀ ਜਾਂਚ।
ਆਪਣੇ ਕਿ ਫੰਕਸ਼ਨ 'ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਧ ਟੱਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ, 3,20,000 ਰੁਪਏ, 3,40,000 ਤੇ ਕੁਛ ਉਹਨਾਂ ਦੇ ਆਪਣਾ ਗਹਿਣੇ ਸੀ ਸੋਨੇ ਦੇ, ਚੋਰੀ ਕਰਕੇ ਲੈ ਗਿਆ।
ਮਾਮਲਾ AMRITSAR ਦੇ ਫੈਜੋਪੁਰਾ ਚੌਂਕੀ ਤੋਂ ਸਾਹਮਣੇ ਆਇਆ, ਜਿੱਥੇ ਰਤਨ ਸਿੰਘ ਚੌਂਕ ਵਿੱਚ ਰਹਿੰਦੇ ਪਰਿਵਾਰ ਨੂੰ ਰਿਸ਼ਤੇਦਾਰ ਦੀ ਕੁੜਮਾਈ ਦਾ ਪ੍ਰੋਗਰਾਮ ਦੇਖਣਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਮਗਰੋਂ ਚੋਰਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ 3 ਲੱਖ ਰੁਪਏ ਚੋਰੀ ਕੀਤੇ ਗਏ ਨੇ, ਜਿੱਥੇ ਸਾਰਾ ਮਾਮਲਾ CCTV ਕੈਮਰੇ ਵਿੱਚ ਕੈਦ ਹੋਇਆ। ਫਿਲਹਾਲ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਅਤੇ police ਵੱਲੋਂ ਇਸ ਸੰਬੰਧੀ ਜਾਂਚ ਕਰਨ ਦੀ ਗੱਲ ਆਖੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਨੌਜਵਾਨ ਜਸਵੀਰ ਸਿੰਘ ਅਤੇ ਚੌਂਕੀ ਇੰਚਾਰਜ ਅਮਰ ਸਿੰਘ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ, ਕੀ ਨਾਮ ਤੁਹਾਡਾ?
ਜਸਬੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਰਤਨ ਸਿੰਘ ਚੌਂਕ, ਨਵੀਂ ਆਬਾਦੀ, ਇਹ ਫੈਜ਼ਪੁਰਾ।
ਕੀ ਗੱਲ ਹੋਈ ਹੈ ਤੁਹਾਡੇ ਘਰ?
ਭਾਜੀ, ਕੱਲ ਐਕਚੁਅਲੀ ਨਾ ਤਾਏ ਦੇ ਬੇਟੇ ਦੀ ਅੰਗੇਜਮੈਂਟ ਸੀ, ਉੱਥੇ ਅਸੀਂ ਬਿਆਸ ਗਏ ਆ।
ਹੂੰ।
ਸਵੇਰੇ 11, 10:30, 11 ਵਜੇ ਚੱਲ ਗਏ ਆ ਤੇ ਅਸੀਂ ਉਧਰੋਂ ਆਏ ਆ 11 ਕੁ ਵਜੇ।
ਠੀਕ ਹੈ। ਰਾਤ ਨੂੰ?
ਹਾਂਜੀ, ਰਾਤ ਨੂੰ ਸਾਰੇ ਚਲ ਗਏ ਆ ਤੇ ਲੋਕ ਲਾਗ ਲਾ ਕੇ ਗਏ ਅਸੀਂ ਬਾਹਰ ਆਪਣੇ। ਤੇ ਜਦੋਂ ਆਣ ਕੇ ਵੇਖਿਆ 11 ਵਜੇ ਕਿ ਆ ਲੰਬਾਰੀਆਂ ਲੰਬੂਰੀਆਂ ਖੁੱਲੀਆਂ, ਇੱਧਰ ਵੇਖੀਆਂ ਤੇ ਅੱਗੇ ਵੇਖਿਆ ਤੇ ਅੱਗੇ ਵੀ ਲੰਬਾਰੀਆਂ ਖੁੱਲੀਆਂ।
ਹੂੰ।
ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੂਸ਼ ਚੈੱਕ ਕੀਤਾ ਤੇ ਆ ਵੀ ਜਿਹੜਾ ਲੋਕ ਸੀ, ਇਹ ਅਸੀਂ ਲੋਕ ਲੂਕ ਲਾ ਕੇ ਗਏ ਹਾਂ।
ਕੋਈ ਨਹੀਂ, ਇੱਧਰ
ਲੋਕ ਅਸੀਂ ਲਾ ਕੇ ਗਏ ਹਾਂ ਤੇ ਲੋਕ ਵੀ ਖੁੱਲੇ ਤੋੜੇ ਸੀ ਤੇ ਵਿੱਚ ਤਿੰਨ ਤੋਂ ਪਲੱਸ ਕੈਸ਼ ਸੀ ਸਾਡੇ ਕੋਲ ਤੇ 2 ਕੁ ਤੋਲੇ ਸੋਨਾ ਪਿਆ ਸੀ, ਉਹ ਸਾਡਾ ਨਹੀਂ ਹੈਗਾ, ਉਹ ਚੋਰੀ ਕੀਤਾ।
ਠੀਕ ਹੈ। ਉਹ ਤੇ
ਤਾਂ ਸਾਡੇ ਕੈਮਰੇ ਲੱਗੇ ਸੀ ਸੀਸੀਟੀ ਤੇ ਉਹਨਾਂ 'ਚ ਅਸੀਂ ਕਢਵਾਈ ਆ ਤੇ ਉਹ 'ਚ ਬੰਦੇ ਦੀ ਫੋਟੋ ਵੀ ਆਈ ਆ ਤੇ ਇੱਥੇ ਪੇਚਕਸ ਪਿਆ ਸੀ ਉਹਨਾਂ ਦਾ।
ਕੀ CCTV 'ਚ ਕੀ ਆਇਆ?
CCTV ਇਹ ਆਇਆ ਕਿ ਬੰਦਾ ਕੰਧ ਟੱਪਣ ਡਿਆ ਤੇ ਜਦੋਂ ਉਹ ਕੰਧ ਟੱਪਿਆ ਉਹ ਵੀ ਆਇਆ ਤੇ ਕਿੰਨਾ ਚਿਰ ਪਹਿਲੇ ਰੈਕਿੰਗ ਵੀ ਕੀਤੀ ਉਹਨੇ ਕਿ ਲੰਘਦਾ ਲੰਘਦਾ ਰਿਹਾ, ਇੱਥੇ ਵੇਂਦਾ ਰਿਹਾ, ਉਹ ਵੀ ਆਇਆ ਤੇ ਜਦੋਂ ਕੰਧ ਟੱਪੀ, ਜਦੋਂ ਉਹ ਗਿਆ ਆ ਉਹ ਵੀ ਆਇਆ।
ਹੂੰ ਹੂੰ ਕੋਈ ਬੰਦਾ ਪਛਾਣ ਚ ਆਇਆ?
ਬੰਦਾ ਲਾਗੇ ਮਹੱਲੇ ਵਾਲੇ ਦਾ ਵਿਖਾਇਆ ਉਹਨਾਂ ਨੂੰ ਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ।
ਹੂੰ police ਆਈ ਮੌਕੇ ਤੇ ਦਰਖਾਸਤ ਕਰਾਈ ਤੁਸੀਂ?
ਹਾਂਜੀ। police ਭਾਜੀ ਕੱਲ ਅਸੀਂ ਜਦੋਂ ਰਾਤੀ 12 ਵਜੇ ਗਏ ਆ, ਉਦੋਂ police ਵਾਲਿਆਂ ਨੇ ਚੌਂਕੀ ਗਏ ਅਸੀਂ, ਇਹ ਇੱਥੇ ਫੈਜ਼ਪੁਰਾ ਚੌਂਕੀ ਪੈਂਦੀ ਆ ਤੇ ਉੱਥੇ ਅਸੀਂ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੋਲਿਆ ਨਹੀਂ ਉਹਨਾਂ ਨੇ।
ਹੂੰ ਕਿਹੜੀ ਚੌਂਕੀ ਪੈਂਦੀ ਹੈ? ਸ਼ਾਇਦ। ਹੂੰ
ਕਿੰਨਾ ਚਿਰ?
ਕਿੰਨੇ ਵਜੇ?
12 ਵਜੇ।
ਅੱਛਾ।
ਕਿੰਨਾ ਚਿਰ?
ਕਿੰਨਾ ਟਾਈਮ ਚੌਂਕੀ 'ਚ ਖੜੇ ਰਹੇ ਤੁਸੀਂ ਫਿਰ?
ਕਾਫੀ 10-15 ਮਿੰਟ ਅਸੀਂ ਖਲੋਤੇ ਰਹੇ ਆ ਉੱਥੇ
ਹੂੰ
ਫੇਰ
ਤੇ ਉੱਥੇ ਦਰਵਾਜ਼ਾ ਦਰਵੂਜਾ ਖੜਕਾਇਆ, ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ, ਫੋਨ ਵੀ ਕੀਤਾ, ਫੋਨ ਵੀ ਨਹੀਂ ਲੱਗਾ ਤੇ ਕਾਫੀ ਦੇਰ ਦਰਵਾਜ਼ਾ ਵੀ ਖੜਕਾਇਆ, ਨਹੀਂ ਉਹਨਾਂ ਨੇ ਆਏ ਨਹੀਂ ਬਾਹਰ।
ਹੂੰ
ਤੇ ਫਿਰ ਅਸੀਂ 112 ਨੰਬਰ ਤੇ ਸਾਨੂੰ ਫਿਰ ਦੱਸਿਆ ਕਿ 112 ਤੇ ਕਾਲ ਕਰੋ, ਉੱਥੇ ਵੀ ਕਾਲ ਨਹੀਂ ਹੋਈ, ਕਾਲ ਕੱਟ ਹੋਈ ਆਂਡੀ ਸੀ। ਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਤੇ SHO ਸਾਹਿਬ ਨੇ ਸਾਡੀ ਫਿਰ ਕੀਤੀ ਉੱਥੇ।
ਐਸਓ ਸਾਹਿਬ ਨੇ ਮਦਦ ਕੀਤੀ ਆ ਕੇ।
ਕਿਸ ਤਰ੍ਹਾਂ ਦੇਖਦੇ ਹੋ ਦਿਨ ਦਿਹਾੜੇ ਇੱਕ ਚੋਰੀ ਕਰ ਜਾਣਾ ਘਰੇ, ਘਰਾਂ ਚੋਂ ਘਰ ਆ, ਬਾਜ਼ਾਰ ਇੰਨਾ ਵਗਦਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਕੀ ਲੱਗਦਾ ਨਹੀਂ ਪ੍ਰਸ਼ਾਸਨ ਨੂੰ?
ਭਾਜੀ ਕਰਨਾ ਤੇ ਚਾਹੀਦਾ। ਵੇਖੋ 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ, ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ।
ਹੂੰ
ਕੋਈ ਪਿੰਡ ਦਾ ਹੋਵੇ ਤੇ ਚਲੋ ਫਿਰ ਵੀ ਮੰਨਦੇ ਆ ਅਸੀਂ, ਇਹ ਸ਼ਹਿਰ 'ਚ ਹੈਗਾ। ਜੇ police ਨਹੀਂ ਸਾਡਾ ਸਾਥ ਦਊਗੀ ਤੇ ਸਾਥ ਕਿੰਨੇ ਦੇਣਾ? ਵੇਖੋ ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ।
ਹੂੰ ਹੂੰ
ਕੋਈ ਰਾਤ ਹੋਵੇ ਤੇ ਚਲੋ ਹੁੰਦਾ, ਲਾਗੇ ਵੀ ਨਾਲੇ ਆਂਢੀ ਗੁਆਂਢੀ ਬਿਲਕੁਲ ਲਾਗੇ ਸਾਡੇ।
ਆਹ ਆਂਦੇ ਗਵਾਂਢੀ ਨੂੰ ਪੁੱਛ ਲਓ,
ਹੂੰ
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਆਹ ਬੰਦੇ ਨੇ ਰੈਕੀ
ਤੁਹਾਨੂੰ ਪਤਾ ਲੱਗ।
ਬੰਦਾ ਫੜਾ।
ਕੀਤੀ?
ਭਾਜੀ ਸ਼ੱਕ ਤੇ ਸਾਨੂੰ ਵੇਖੋ ਸਾਡੇ ਅਸੀਂ ਕੈਮਰੇ 'ਚ ਹੁਣ ਸਾਫ਼ ਵੀਡੀਓ ਆਂਡੀ ਉਹਦੀ, ਸ਼ੱਕ ਤੇ ਅਸੀਂ ਹੋਰ ਤੇ ਹੀ ਕਰ ਸਕਦੇ ਜਿੰਨੇ ਚੋਰੀ ਕੀਤੀ ਆ।
ਠੀਕ ਹੈ।
ਹਾਂਜੀ।
ਹਾਂਜੀ ਭਾਜੀ, ਕੀ ਨਾਂ ਜੀ?
ਹਾਂਜੀ, ਜਸਵਿੰਦਰ ਸਿੰਘ ਜੀ।
ਇਸ ਵੇਲੇ ਕਿੱਥੇ ਰਹਿੰਦੇ ਹੋ?
ਆਹ ਨਾਲ ਦਾ ਸਾਡਾ ਘਰ ਆ, ਭਰਾਵਾਂ ਵਾਂਗੂ ਸਾਡੀ ਲੰਘੀ ਦੋਵਾਂ ਦੀ, ਸਾਰੀ ਉਮਰ ਅਸੀਂ ਮੱਝਾਂ ਚਾਰੀਆਂ, ਇਕੱਠੇ ਲੰਘੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਹੂੰ
ਚਾਬੀਆਂ ਸਾਨੂੰ ਦੇ ਜਾਂਦੇ ਜਦੋਂ ਵਿਚਾਰੇ ਜਾਂਦੇ, ਜਾਂ ਅਸੀਂ ਇਹਨਾਂ ਨੂੰ ਕਰ ਜਾਈਦਾ ਵੀ ਚੱਲ ਆਹ ਖਿਆਲ ਰੱਖਿਓ।
ਕੱਲ ਚੋਰੀ ਹੋਈ ਹੈ, ਕੀ ਇਹ ਸਾਰਾ ਮਾਮਲਾ ਦੱਸ ਕੱਲ੍ਹ?
ਚੋਰੀ ਪਹਿਲਾਂ ਜੀ ਵੇਖੋ 4-5 ਵਾਰੀ ਮੁੰਡੇ ਆਣ ਨੂੰ ਲੰਘੇ ਆ ਤੇ ਗਲੀ 'ਚ ਸਾਡੇ ਉਹ ਮਾਤਾ ਜੀ ਸਾਡੇ ਨਾਲ ਦੇ ਬਹਿੰਦੇ ਆ ਸਬਜ਼ੀ ਭਾਜੀ ਦੀ, ਤੇ ਮੈਂ ਵੀ ਉੱਥੇ 12 ਵਜੇ ਤੱਕ ਡਿਊਟੀ ਲਾ ਕੇ ਆਉਂਦਾ, 12 ਵਜੇ ਤੋਂ ਬਾਅਦ ਹੀ ਮੈਂ ਸੌਂਦਾ, 4 ਵਜੇ ਮੈਂ ਉੱਠਦਾ ਵਾਂ, ਮੇਰਾ ਕੱਪੜੇ ਦਾ ਕੰਮ ਆ।
ਹੂੰ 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 ਹੂੰ
ਤੇ ਬਾਅਦ 'ਚ 4-5 ਵਜੇ ਲੰਘੇ ਤੇ ਮੈਂ ਉਰੋਂ ਕਿਹਾ, ਮੈਂ ਕਿਹਾ ਬੰਦੇ ਕਿੱਧਰ ਜਾਣ ਡੇ ਆ, ਤੇ ਮੈਂ 12 ਵਜੇ ਮੇਰਾ ਲੜਕਾ ਤੇ ਮੈਂ ਅਸੀਂ ਸੌਂ ਗਏ ਆ। ਤੇ ਬਾਅਦ 'ਚ ਬੰਦੇ ਇੱਧਰ ਦੀ ਇੱਕ ਨੇ ਖਿਆਲ ਰੱਖਿਆ ਉੱਥੇ ਨੁੱਕਰ ਤੇ, ਤੇ ਦੂਜੇ ਨੇ ਗੇਟ ਟੱਪ ਕੇ ਅੰਦਰ ਵੜਿਆ।
ਪਹਿਲਾਂ ਪਹਿਲਾਂ ਰੇਕੀ ਇੱਧਰ ਕਰਦੇ ਰਹੇ?
ਆਹ ਚੀਜ਼ ਹੋਈ ਕੱਲ੍ਹ। ਹਾਂਜੀ, ਪਹਿਲਾਂ ਰੇਕੀ ਇੱਧਰ ਇਹਨਾਂ ਕੀਤੀ ਵੀ ਇੱਧਰ ਦਾ ਨਹੀਂ ਲੱਗਾ ਤੇ ਬਾਅਦ ਦੋ ਹੀ ਇਲਾਕੇ ਦੇ ਆ, ਇੱਕ ਤੇ ਸਾਡੇ ਲਾਗੇ ਆ ਜੀ, ਉਹਨੂੰ ਤੇ ਮੈਂ ਠੇਕਾ ਦਿੱਤਾ ਸੀ ਰੰਗ ਦਾ ਤੇ ਮੇਰੀ ਤਾਰ 2-2.5 ਹਜ਼ਾਰ ਦੀ ਚੁੱਕ ਕੇ ਲੈ ਗਏ ਸੀ ਬੰਡਲ, ਤੇ ਮੈਨੂੰ ਬਾਅਦ 'ਚ ਪਤਾ ਲੱਗਾ ਜਦੋਂ ਵਿਕ ਵੀ ਗਈ।
ਕਿੰਨੇ ਕਿੰਨੇ ਬੰਦੇ ਸੀ ਉਹ? ਬੰਦੇ ਇਲਾਕੇ ਦੇ ਸੀ?
ਕੀ ਨਸ਼ਾ ਨੁਸ਼ਾ ਕਰਦੇ ਇੱਥੇ?
ਨਸ਼ਾ ਕਰਦੇ ਸੀ ਜੀ ਇਹ। ਤੇ ਮੈਂ ਗਾਂਹ ਤੁਸੀਂ ਠੇਕੇ ਮੇਰੇ ਘਰ ਪਾਣੀ ਪੀਣ ਵੀ ਨਾ ਕਿਤੇ ਵੜ ਜਿਓ, ਕੰਮ ਤੇ ਬੜੀ ਦੂਰ ਦੀ ਗੱਲ ਆ।
ਹੁਣ ਜਿਹੜਾ ਬੰਦਾ ਰਾਤ ਬਰਾਮਦ ਕੀਤਾ ਜਾਂ ਪੁਲਿਸ ਨੇ ਫੜਾਇਆ, ਕਿਹੜਾ ਬੰਦਾ ਹੈ ਉਹ?
ਉਹ ਆ ਨਾਲ ਦਾ ਗਵਾਂਢੀ ਆ ਜੀ ਬਾਜੀਗਰਾਂ ਦਾ, ਉਹ ਨਾਲ ਪੂਰਾ ਸੇਫਟ। ਕੱਲ੍ਹ ਉਹ 5 ਗੇੜੇ ਲੰਘਿਆ ਉਹ ਮੁੰਡੇ ਦੇ ਨਾਲ।
ਪਹਿਲੇ ਵੀ ਕਦੀ ਇਹਨਾਂ ਦੇ ਘਰ ਦੇ ਲਾਗੇ ਬੰਨੇ ਕਿਸੇ ਦੇ ਘਰ ਚੋਰੀ ਹੋਈ ਹੋਵੇ?
ਚੋਰੀਆਂ ਤੇ ਵੇਖੋ ਬੜੀਆਂ ਹੁੰਦੀਆਂ ਵਾ ਜੀ, ਕਰਦੇ ਆ। ਉਹ ਮੁੰਡੇ ਤੇ ਆਪਣੀ 11 ਪਰਚੇ ਆ, 11 ਚੋਰੀਆਂ ਨੇ ਕੀਤੀ।
ਅੱਛਾ ਜੀ।
ਜਿਹੜਾ ਬੰਦਾ ਕੈਮਰੇ 'ਚ ਆ ਗਿਆ ਉਹਦਾ ਤੇ ਮੈਂ ਤੁਹਾਨੂੰ ਮੂੰਹ ਤੇ ਕਹਦਾ ਕੋਈ ਬੰਦਾ ਛਾਦਰੇ ਬੜਾ ਤਗੜਾ ਚੋਰ ਆ ਉਹ, ਜੇਲੇ ਵੀ ਬੜੀ ਵਾਰੀ ਹੋ ਆਇਆ ਉਹ, ਇੱਕ ਵਾਰੀ ਨਹੀਂ ਬੜੀ ਵਾਰੀ।
ਕੀ ਲੱਗਦਾ ਵੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਜਿਹੜੇ?
ਮੈਂ ਤਾਂ ਆਖਿਆ ਪੂਰੀ ਕਰੋ ਜਿਹੜੀ ਇਹੋ ਜਿਹੀ ਕਰੋ, ਗਾਂਹ ਪਤਾ ਲੱਗ ਜੇ ਵੀ ਕੀ ਕਰਦੇ ਜੋ ਕੁਛ। ਉਹ ਕੋਈ ਫਾਇਦਾ ਫੜਾ ਕੇ ਇੱਧਰੋਂ ਕੱਢਦਾ ਇੱਧਰੋਂ ਕੱਢਤਾ ਤੇ ਫਾਇਦਾ ਕੀ ਸਾਡੇ ਫੜਾਏ ਦਾ।
ਇਹ ਥਾਣੇ ਗਏ ਰਾਤੀ ਤੁਸੀਂ?
ਜਿਹੜੇ ਬੰਦੇ ਤੁਸੀਂ ਫੜਾਏ ਆ ਪੁਲਿਸ,
ਨਹੀਂ, ਥਾਣੇ ਸਾਰੇ ਗਏ ਨੇ, ਮੈਂ ਤੇ ਰਾਤੀ ਰੌਲਾ ਪਿਆ ਇਹਨਾਂ ਦਾ ਤੇ ਇਹ ਆਖਿਆ ਚਲੋ ਪ੍ਰਾਹੁਣੇ ਆਏ ਹੋਣੇ ਸ਼ਾਇਦ ਉਹਨਾਂ ਦੇ ਵੀ ਉਹਨਾਂ ਦੇ ਕਰਕੇ ਹੋਇਆ। ਤੇ ਮੈਨੂੰ ਤੇ ਵਿਚਾਰੇ ਸਵੇਰੇ ਇਹਨੇ 7 ਵਜੇ 6 ਵਜੇ ਠਾਇਆ ਬੂਹਾ ਤੇ ਘਬਰਾਇਆ, ਤੇ ਮੈਂ ਆਪ ਸਗੋਂ ਲੀੜੇ ਨਹੀਂ ਪਾਏ ਤੇ ਮੈਂ ਸੁੱਤਾ ਉੱਠ, ਮੈਨੂੰ ਕਹਿੰਦਾ ਚੋਰੀ ਹੋ ਗਈ। ਮੈਂ ਤੇਰਾ ਭਲਾ
ਜਿਹੜੇ ਬੰਦਾ ਰਾਤੀ ਫੜਾਇਆ, ਪੁਲਿਸ ਨੇ ਫੜਾਇਆ ਕਿ ਤੁਸੀਂ ਆਪ ਫੜਾਇਆ ਬੰਦਾ ਜਿਹੜਾ?
ਕਿਹੜਾ ਜੀ? ਇਹ ਸਵੇਰੇ ਆਪ ਅਸੀਂ ਚੁੱਕਿਆ ਸਵੇਰੇ 6 ਵਜੇ 6:30 ਵਜੇ ਘਰੋਂ, ਉਹਨੇ ਜਾ ਕੇ ਦੂਜਾ ਨੰਗਲੀ ਭੱਠਿਓ ਬੰਦੇ ਨੂੰ ਫੜਾ ਤੋਂ ਘਰੋਂ ਫਰਾਰ ਹੋ ਗਿਆ। ਉਹਦੇ ਭਰਾ ਨੂੰ ਚੁੱਕਿਆ, ਭੂਆ ਦੇ ਪੁੱਤ ਨੂੰ 5000 ਰੁਪਇਆ ਦੇ ਗਿਆ, ਮਾਮੇ ਦਾ ਪੁੱਤ ਆਪਣੀ ਭੂਆ ਦਾ ਹੀ,
ਹੂੰ
ਅੱਛਾ।
ਉਹਨੂੰ 5000 ਦੇਗਾ ਤੇ ਉਹ ਬੰਦਾ ਸ਼ਾਦਰ ਹਜੇ ਘਰੋਂ ਫਰਾਰ ਆ ਜਿਹਨੇ ਅਸਲ ਚੋਰੀ ਕੀਤੀ ਹੈ।
ਹੂੰ
ਕੀ ਲੱਗਦਾ ਇਹ ਕੰਮ ਪੁਲਿਸ ਦਾ ਹੀ ਫੜਨ ਦਾ ਤਾਂ ਤੁਸੀਂ ਕੰਮ ਕੀਤਾ ਜੀ?
ਨਹੀਂ, ਕੰਮ ਤੇ ਵੇਖੋ ਹੋ ਹੀ ਆ, ਚਲੋ ਅਸੀਂ ਤੇ ਹੁਣ ਉਹਨਾਂ ਨੂੰ ਕਹਿ ਹੀ ਸਕਦੇ ਹਾਂ ਜੀ ਸਰ, ਸੁਣਾਈ ਤੇ ਕਰਨ।
ਨਹੀਂ, ਪੁਲਿਸ ਸੁਣਾਈ ਨਹੀਂ ਕੀਤੀ ਕੋਈ, ਅਸੀਂ ਕੀ ਕਰਨਾ।
ਹੂੰ
ਆ ਵੇਖੋ ਸਾਡੇ ਲਾਗੇ ਚੋਰੀ ਹੋਈ ਨਾ, ਉਹਨਾਂ ਗੋਰੇ ਉਹਨਾਂ ਦੀ ਸੁਣਾਈ ਹੋਈ ਸੀ ਨਾ, ਤੇ ਅਗਲਾ ਨੇ ਅਜੇ ਤੱਕ ਬੰਦੇ ਬਾਹਰ ਨਹੀਂ ਆਏ। ਪੈਸਾ ਵੀ ਉਹਨਾਂ ਨੂੰ ਮਿਲ ਗਿਆ, ਸਮਾਨ ਮਿਲ ਗਿਆ, ਕਹਿੰਦੇ ਇਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਤੇ ਇਹਨੂੰ ਕਹਿੰਦੇ ਕਾਰਵਾਈ ਕਰੋ, ਪੂਰੀ ਕਰੋ ਫਿਰ।
ਠੀਕ।
ਮਾਮਲਾ ਫਾਈਪੁਰੇ ਮੇਜਰ ਸਿੰਘ ਪਰਿਵਾਰ ਸਮੇਤ ਰਹਿ ਰਿਹਾ ਸੀ ਆਪਣੇ, ਤੇ ਉਹ ਕੱਲ੍ਹ ਕੇ ਆਪਣੇ ਕੇ ਫੰਕਸ਼ਨ 'ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਧ ਟੱਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ, 3,20,000 ਰੁਪਏ, 3,40,000 ਤੇ ਕੁਛ ਉਹਨਾਂ ਦੇ ਆਪਣਾ ਗਹਿਣੇ ਸੀ ਸੋਨੇ ਦੇ ਚੋਰੀ ਕਰਕੇ ਲੈ ਗਿਆ।
ਹੂੰ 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 ਚੱਲ ਜਾ। ਹੂੰ
ਜਦੋਂ ਕਿ CCTV footage ਵੇਖ ਰਹੇ ਹਾਂ, CCTV footage ਦੇ ਆਧਾਰ 'ਤੇ ਬੰਦਾ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿਆ ਜਾਊਗਾ।
ਤਾਂ ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਵਾਕਿਆ ਕੋਈ?
ਪਰਿਵਾਰ ਜਿਹੜੇ ਪਰਿਵਾਰ ਇਹ ਕੱਲ੍ਹ ਸਵੇਰੇ 11 ਵਜੇ ਗਏ, ਰਾਤ 10:30 ਵਜੇ ਵਾਪਸ ਆਏ ਸੀਗੇ ਜੀ।
ਹੂੰ
ਉਹ ਨਹੀਂ ਜਲਦ ਤੋਂ ਜਲਦ ਫੜ ਲੈਣਾ ਜੀ, ਇਹਨਾਂ ਨੂੰ ਗ੍ਰਿਫਤਾਰ ਕਰ ਲਈ ਜਾਊਗੀ।
ਸਰ, ਪਰਿਵਾਰ ਦਾ ਕਹਿਣਾ ਵੀ ਰਾਤ ਚੌਂਕੀ ਦਾ ਦਰਵਾਜ਼ਾ ਖੋਲ੍ਹਦੇ ਰਹੇ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ ਰਾਤੀ ਮੁਲਾਜ਼ਮਾਂ ਨੇ।
ਵੇਖੋ ਜੀ, ਇਕੱਲਾ ਮੁਲਾਜ਼ਮ ਸੀਗਾ ਰਾਤ, ਉਹਨਾਂ ਨੇ ਹੀ ਮੁੜ ਕੇ ਸਾਨੂੰ ਥਾਣੇ ਦੱਸਿਆ। ਥਾਣੇ ਉਹ ਰਾਜਵੀਰ ਸਿੰਘ SI ਗਏ ਸੀਗੇ, ਉਹਨਾਂ ਨੇ ਉਹ ਵੀ ਮੌਕੇ 'ਤੇ ਗਏ ਸੀ। ਉਹ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੋਲ੍ਹਿਆ ਜੀ। ਉਹ ਕਾਰਵਾਈ ਅਸੀਂ CCTV footage ਵੇਖਣ ਡਏ ਹਾਂ, ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਬੰਦਾ ਜਿਹੜੇ ਗ੍ਰਿਫਤਾਰ ਕਰ ਲਾਂਗੇ, ਚੋਰੀ ਜਿਹੜੀ ਟਰੇਸ ਹੋ ਜੂਗੀ।
ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ? ਠੀਕ।